ਵਿਖੇ ਹਾਜ਼ਰ ਆਏ ਹੋਏ ਸਿੱਖਿਆ ਵਿਭਾਗ ਦੇ ਵੱਡੇ ਅਧਿਕਾਰੀ, ਡਿਪਟੀ DO ਸਾਹਿਬ, BPO ਸਾਹਿਬ, ਇਸ ਨਗਰ ਦੀ ਪੰਚਾਇਤ, ਇਸ ਨਗਰ ਦੇ ਮੇਰੇ ਸਾਰੇ ਸਤਿਕਾਰਯੋਗ ਸਾਥੀ, ਨੌਜਵਾਨ, ਬਜ਼ੁਰਗ। ਬਾਊ ਸਿੰਘ ਨੂੰ ਨੌਜਵਾਨ ਕਹੀਏ, ਬਜ਼ੁਰਗ ਕਹੀਏ? ਹਾਂ। ਔਰ ਇੱਥੋਂ ਦੇ ਪ੍ਰਿੰਸੀਪਲ ਸਾਹਿਬਾ, ਸਟਾਫ, ਮੇਰੇ ਨਾਲ ਆਏ ਹੋਏ ਸਾਰੇ ਅਫਸਰ ਤੇ ਬਹੁਤ ਹੀ ਪਿਆਰੇ ਬੱਚੇ, ਸਾਡੀਆਂ ਭੈਣਾਂ ਜਿਹੜੀਆਂ ਇੱਥੇ ਆਈਆਂ ਅੱਜ, ਔਰ ਮਨਜੀਤ, ਜਿਹਦੇ ਕਰਕੇ ਮੇਰੀ ਤੁਸੀਂ ਆਵਾਜ਼ ਸੁਣ ਰਹੇ ਹੋ। ਸੋ ਆਪ ਸਭ ਨਾਲ ਸਭ ਤੋਂ ਪਹਿਲਾਂ ਮੈਂ ਉਸ ਕਲਗੀਧਰ ਪਾਤਸ਼ਾਹ ਦੀ, ਉਸ ਸਰਬੰਸਦਾਨੀ ਦੀ, ਉਸ ਮਰਦ ਅਗੰਮੜੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣ ਲੱਗਿਆ। ਸੋ ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਇੱਕ ਬਦਲਾਅ ਤਾਂ ਆ ਗਿਆ, ਲਿਆਂਦਾ ਤੁਸੀਂ ਆ। ਪਹਿਲਾਂ ਮੈਨੂੰ ਉਹ ਦੱਸੋ ਵੀ ਡੱਡੂ ਮੀਂਹ ਤੋਂ ਬਿਨਾ ਤੇ ਲੀਡਰ ਵੋਟਾਂ ਤੋਂ ਬਿਨਾ ਕਦੇ ਨਜ਼ਰ ਆਏ ਸੀਗੇ ਕਿਤੇ? ਹੈ ਜੀ? ਆ ਬਿਨਾ ਵੋਟਾਂ ਤੋਂ ਆਇਆ ਖੜਾ ਨਾ ਤੁਹਾਡੇ ਕੋਲ ਤੁਹਾਡਾ ਲੀਡਰ। ਇਹ ਆ ਬਦਲਾਅ।
ਇਹ ਇਸ ਕਰਕੇ ਆਇਆ ਮੈਂ ਤੁਹਾਡੇ ਕੋਲੇ ਕਿਉਂਕਿ ਜਿਹੜਾ ਤੁਸੀਂ ਮੇਰੇ ਤੇ ਅਹਿਸਾਨ ਕੀਤਾ, ਦੋ ਵਾਰੀ ਮੈਨੂੰ ਜਿਤਾਇਆ, ਔਰ ਜਿਤਾਇਆ ਕਾਹਦਾ, ਟਿੱਬੇ ਤੇ ਪਾਣੀ ਚੜ੍ਹਾਇਆ, ਬਹੁਤ ਵੱਡਾ ਕੰਮ ਆ। ਔਰ ਚੜ੍ਹਾਇਆ ਵੀ ਕਿਵੇਂ, ਕਮਾਲ ਦੀ ਗੱਲ ਆ ਇਹ। ਮਤਲਬ ਲੋਕ ਜਿੱਥੇ ਮੈਂ ਗੱਲ ਦੱਸਦਾ ਖੜ ਖੜ ਵੇਂਹਦੇ ਆ ਮੇਰੇ ਵੱਲ। ਮੈਂ ਕਿਹਾ ਵੀ ਦੋ ਇਲੈਕਸ਼ਨ ਲੜਾਏ ਆ ਮੈਨੂੰ ਮੇਰੇ ਹਲਕੇ ਦੇ ਲੋਕਾਂ ਨੇ, ਦੋ। ਕਿਸੇ ਬੰਦੇ ਨੇ ਮੈਥੋਂ ਟਰੱਕ ਟਰੱਕ ਭੁੱਕੀ ਦਾ ਲੱਗ ਜਾਂਦਾ, ਕਿਸੇ ਨੇ ਚਮਚਾ ਭੁੱਕੀ ਦਾ ਨਹੀਂ ਮੰਗਿਆ ਮੈਥੋਂ। ਟਰੱਕਾਂ ਦੇ ਟਰੱਕ ਸ਼ਰਾਬ ਲੱਗ ਜਾਂਦੀ ਹੈ, ਕਿਸੇ ਨੇ ਤੁਪਕਾ ਸ਼ਰਾਬ ਦਾ ਨਹੀਂ ਮੰਗਿਆ ਮੈਥੋਂ। ਕਰੋੜਾਂ ਅਰਬਾਂ ਰੁਪਈਏ ਲੱਗ ਜਾਂਦੇ ਆ, ਉਹ ਕਿਸੇ ਨੇ ਵੋਟ ਦੇ ਪੈਸੇ ਨਹੀਂ ਮੰਗੇ ਯਾਰ ਮੈਥੋਂ। ਕਈ ਜਿਨ੍ਹਾਂ ਦਾ ਜਮਾਂ ਨਹੀਂ ਸਰਦਾ ਸੀ, ਉਹਨਾਂ ਨੇ ਪੈਸੇ ਦੋਨਾਂ ਪਾਸੋਂ ਲੈ ਲਏ, ਵੋਟ ਮੈਨੂੰ ਪਾ ਦਿੱਤੀ। ਸੋ ਜਿਨ੍ਹਾਂ ਲੋਕਾਂ ਨੇ ਬਾਈ ਇੰਨਾ ਪਿਆਰ ਕੀਤਾ ਹੋਵੇ, ਮੈਂ ਤਾਂ ਜਾਊਂਗਾ ਉਹਨਾਂ ਕੋਲ। ਆ ਕਈ ਵਿਰੋਧੀ ਕਹਿੰਦੇ ਕਿ ਪਿੰਡਾਂ 'ਚ ਤੁਰੇ ਫਿਰਦੇ ਆ। ਆਹੋ, ਤੁਸੀਂ ਤਾਂ ਚੰਡੀਗੜ੍ਹ ਰਹਿੰਦੇ ਹੁੰਦੇ ਸੀਗੇ, ਸਾਨੂੰ ਤਾਂ ਲੋਕਾਂ ਨੇ ਬਣਾਇਆ, ਮੈਂ ਤਾਂ ਪਿੰਡਾਂ ਜਾਊਂਗਾ ਬਈ। ਉਹਨਾਂ ਨੂੰ ਇਸ ਗੱਲ ਦੀ ਤਕਲੀਫ ਹੋਈ ਜਾਂਦੀ ਹੈ ਵੀ ਇਹ ਪਿੰਡਾਂ 'ਚ ਕਿਉਂ ਜਾਂਦਾ। ਤੁਸੀਂ ਮੈਨੂੰ ਉਹ ਦੱਸੋ ਵੀ ਆਪਣੇ ਐਸ ਪ੍ਰਾਇਮਰੀ ਸਕੂਲ 'ਚ ਪਹਿਲਾਂ ਕੋਈ ਕੈਬਨਿਟ ਮੰਤਰੀ ਆਇਆ? ਨਹੀਂ। ਉਹ ਇਸ ਕਰਕੇ ਨਹੀਂ ਆਉਂਦੇ ਸੀ ਕਿਉਂਕਿ ਉਹ ਆਪ ਬਣਦੇ ਸੀ, ਪੈਸੇ ਵੰਡ ਕੇ ਬਣਦੇ ਸੀ, ਨਸ਼ੇ ਵੰਡ ਕੇ ਬਣਦੇ ਸੀ, ਗੁੰਡਾਗਰਦੀ ਕਰਕੇ ਬਣਦੇ ਸੀ। ਮੈਂ ਇਸ ਕਰਕੇ ਆਇਆ, ਭਾਵੇਂ ਮੈਂ ਮੰਤਰੀਆਂ ਨਾਲੋਂ ਉੱਤੇ ਬਹਿੰਦਾ ਤੁਹਾਡੀ ਕਿਰਪਾ ਨਾਲ। ਗੁਰੂ ਸਾਹਿਬ ਨੇ ਮਿਹਰ ਕੀਤੀ ਹੈ, 20 ਫੁੱਟ ਉੱਚੀ ਕੁਰਸੀ ਆ, ਉਹ ਤੁਸੀਂ ਲਵਾਈ ਆ ਉੱਥੇ ਮੇਰੀ। ਮੈਂ ਇਸ ਕਰਕੇ ਆਇਆ ਕਿਉਂਕਿ ਮੈਨੂੰ ਤੁਸੀਂ ਬਣਾਇਆ। ਤੇ ਮੈਂ ਜਿਹੜਾ ਤੁਸੀਂ ਮੇਰੇ ਤੇ ਅਹਿਸਾਨ ਕੀਤਾ, ਮੈਂ ਅਹਿਸਾਨ ਮੋੜਨਾ ਹੈ, ਗੱਲਾਂ ਨਾਲ ਨਹੀਂ। ਅਖੇ ਕਹਿੰਦੇ ਨੀਂਹ ਪੱਥਰ ਰੱਖੀ ਜਾਂਦੇ ਆ ਜੀ, ਸੁਣਿਆ ਹੋਣਾ ਤੁਸੀਂ, ਅੱਜ ਕੱਲ੍ਹ ਬੈਠੇ ਮੋਬਾਈਲ ਤੇ ਬੋਲੀ ਜਾਂਦੇ ਹੁੰਦੇ ਕਿ ਨੀਂਹ ਪੱਥਰ ਰੱਖੀ ਜਾਂਦੇ ਆ। ਉਹ ਮੈਂ ਕਿਹਾ ਯਾਰ ਇਹ ਨਵਾਂ ਕੰਮ ਕਰਨ ਲੱਗੇ ਸੀ, ਨੀਂਹ ਪੱਥਰ ਤੁਸੀਂ ਵੀ ਰੱਖਦੇ ਸੀ। ਕਈ ਨੀਂਹ ਪੱਥਰ ਮੈਂ ਹੁਣ ਵੀ ਦਿਖਾ ਦਿੰਦਾ ਤੁਹਾਨੂੰ, ਉਹ ਕੱਲੇ ਨੀਂਹ ਪੱਥਰ ਹੀ ਆ। ਕੰਮ ਕਾਹਦੇ ਆਉਂਦੇ? ਢੱਠਿਆਂ ਦੇ ਖੁਰਕਣ ਦੇ। ਅਸੀਂ ਰਿਕਾਰਡ ਦੀ ਗੱਲ ਹੈ, ਕੱਲੀਆਂ ਗੱਲਾਂ ਨਹੀਂ। ਗੌਰਮੈਂਟ ਪ੍ਰਾਇਮਰੀ ਸਕੂਲ ਫਿੱਡੇ ਖੁਰਦ ਚ ਪਿਛਲੇ 3 ਸਾਲਾਂ ਚ 30,16,000 ਰੁਪਈਆ ਖਰਚ ਕੇ ਮੈਂ ਆਇਆ ਇੱਥੇ ਪੱਥਰ ਰੱਖਣ, ਖਰਚ ਕੇ। ਇਹ ਆ ਬਦਲਾਅ। ਜਿਹੜਾ ਕੋਈ ਤੁਹਾਨੂੰ ਪੁੱਛਦਾ ਨਾ ਕੀ ਬਦਲਾਅ ਆਇਆ, ਉਹਨੂੰ ਦੱਸਿਆ ਕਰੋ ਕਿ ਆਹ ਬਦਲਾਅ ਹੈ।
ਪਹਿਲਾਂ ਯਾਰ ਇਹ ਗਰੀਬਾਂ ਨੇ ਕਿਸੇ ਦਾ, ਆ ਜਿਹੜੇ ਛੋਟੇ ਜ਼ਿਮੀਂਦਾਰ ਆ ਵਿਚਾਰੇ ਕਿੱਲੇ ਕਿੱਲੇ ਡੇਢ ਡੇਢ ਕਿੱਲੇ ਵਾਲੇ, ਕੀ ਗੱਲ ਇਹਨਾਂ ਨੇ ਕਿਸੇ ਦੇ ਮਾਂਹ ਮਾਰੇ ਆ? ਜਿਹੜੇ ਬੱਚਿਆਂ ਦੇ ਮਾਂ-ਬਾਪ ਦਿਹਾੜੀ ਜਾਂਦੇ ਆ, ਉਹਨਾਂ ਨੇ ਕਿਸੇ ਦੇ ਮਾਂਹ ਮਾਰੇ ਆ? ਇਹਨਾਂ ਦਾ ਢਿੱਡ ਦੁਖੀ ਜਾਂਦਾ, ਕਹਿੰਦੇ ਬਾਥਰੂਮ ਕਿਉਂ ਬਣਾ ਦਿੱਤਾ? ਕਹਿੰਦੇ ਬਾਥਰੂਮਾਂ ਦੇ ਉਦਘਾਟਨ ਕਰੀ ਜਾਂਦੇ ਆ। ਉਹ ਭਾਈ ਜੇ ਅਸੀਂ ਬਣਾਏ ਤੇ ਕਰਾਂਗੇ ਉਦਘਾਟਨ, ਸਾਨੂੰ ਤਾਂ ਇਹਨਾਂ ਗਰੀਬਾਂ ਨੇ ਬਣਾਇਆ, ਅਸੀਂ ਤਾਂ ਇਹਨਾਂ ਦੇ ਉੱਤੇ ਬਾਥਰੂਮ ਵੀ ਬਣਾਵਾਂਗੇ, ਕਮਰੇ ਵੀ ਬਣਾਵਾਂਗੇ। ਔਰ ਮੈਂ ਮਾਣ ਨਾਲ ਕਹਿੰਦਾ, ਤੁਹਾਡੇ ਪਿਆਰ ਸਦਕਾ ਸਕੂਲਾਂ 'ਚ ਪੜ੍ਹਾਈ ਦਾ ਮਿਆਰ ਇੰਨਾ ਵਧੀਆ ਕਰਤਾ। ਇਹ ਵੀ ਇਸ ਕਰਕੇ ਹੋਇਆ ਕਿ ਤੁਸੀਂ ਕੰਮ ਕਰਨ ਵਾਲੇ ਬੰਦੇ ਚੁਣ ਕੇ ਭੇਜੇ ਆ। ਇਹ ਤੋਂ ਪਹਿਲਾਂ ਵੀ ਤੁਸੀਂ ਬੰਦੇ ਚੁਣ ਕੇ ਭੇਜਦੇ ਸੀ, ਉਹਨਾਂ ਦੀ ਜ਼ਿੰਮੇਵਾਰੀ ਸੀ ਸਕੂਲ ਬਣਾਉਣੇ, ਉਹਨਾਂ ਦੀ ਜ਼ਿੰਮੇਵਾਰੀ ਸੀ ਹਸਪਤਾਲ ਬਣਾਉਣੇ, ਤਾਂ ਕਿ ਗਰੀਬਾਂ ਨੂੰ 10-10 ਰੁਪਏ ਵਿਆਜ ਤੇ ਪੈਸੇ ਨਾ ਲੈਣੇ ਪੈਣ ਇਲਾਜ ਕਰਾਉਣ ਲੱਗਿਆਂ। 80 ਰੁਪਈਆਂ ਦੀ ਜਰਾਬ ਵਿਕਦੀ ਹੈ ਜਿਹੜੀ 20 ਦੀ ਹੁੰਦੀ ਹੈ ਪ੍ਰਾਈਵੇਟ ਸਕੂਲਾਂ 'ਚ, ਵਿਕਦੀ ਹੈ ਕਿ ਨਹੀਂ ਵਿਕਦੀ? ਇਹਨਾਂ ਨੇ ਆਖਿਆ ਇਹਦਾ ਤਾਂ ਕੰਮ ਹੀ ਬੜਾ ਚੰਗਾ, ਸਰਕਾਰੀ ਸਕੂਲ ਬਣਾਉਣ ਦੀ ਥਾਂ ਤੇ ਆਪਦੇ ਸਕੂਲ ਖੋਲ੍ਹ ਲਏ। ਦੇਖੋ ਜਿੱਥੇ ਮੈਂ ਝੂਠ ਬੋਲਿਆ ਮੈਨੂੰ ਟੋਕ ਦਿਆ ਜੋ, ਕਿਉਂਕਿ ਲੀਡਰ ਤੇ ਜਵਾਕ ਇੱਕੋ ਜਿਹੇ ਹੁੰਦੇ ਆ। ਜਿਹੜੇ ਜਵਾਕ ਨੂੰ ਉਹਦੀ ਮਾਂ ਪਹਿਲੀ ਗਲਤੀ ਤੇ ਪਰਦਾ ਪਾ ਦਿੰਦੀ ਹੈ, ਵੱਡਾ ਹੋ ਕੇ ਚਿੱਟਾ ਲਾਉਣ ਲੱਗਦਾ ਬਾਈ। ਤੇ ਜਿਹੜੇ ਲੀਡਰ ਦੀ ਪਹਿਲੀ ਗਲਤੀ ਤੇ ਉਹਨੂੰ ਬਣਾਉਣ ਵਾਲੇ ਲੋਕ ਪਰਦਾ ਪਾ ਕੇ ਜੈਕਾਰੇ ਲਾਉਣ ਲੱਗ ਪਏ, ਉਹ ਵੱਡਾ ਹੋ ਕੇ ਬੇਅਦਬੀਆਂ ਕਰਾਉਂਦਾ, ਚਿੱਟਾ ਵਿਕਾਉਂਦਾ ਉਹ। ਸੋ ਇਸ ਕਰਕੇ ਜਿੱਥੇ ਮੈਂ ਝੂਠ ਬੋਲਿਆ ਮੈਨੂੰ ਟੋਕ ਦਿਆ ਜੋ, ਮੈਂ ਆਪਦੇ ਆਪ ਨੂੰ ਠੀਕ ਕਰ ਲੂੰ। ਤੁਸੀਂ ਮੇਰੇ ਮਾਲਕ ਹੋ, ਤੁਸੀਂ ਮੈਨੂੰ ਟੋਕ ਵੀ ਸਕਦੇ ਹੋ, ਝਿੜਕ ਵੀ ਸਕਦੇ ਹੋ, ਜਮਾਂ ਗੁੱਸਾ ਨਹੀਂ ਕਰਦਾ ਤੁਹਾਡਾ। ਸੋ ਫਰਜ਼ ਤਾਂ ਉਹਨਾਂ ਦਾ ਬਣਦਾ ਸੀਗਾ ਵੀ ਸਕੂਲਾਂ ਨੂੰ ਤਕੜੇ ਕਰੋ। ਪਿਛਲੇ 25 ਸਾਲਾਂ ਦੇ ਵਿੱਚ ਕੀ ਗੱਲ, ਮਤਲਬ ਸਾਡੇ ਟੀਚਰ ਹੈ ਨਹੀਂ ਸੀਗੇ ਇੱਥੇ, ਜਾਂ ਇਹਨਾਂ ਦੀ ਕੁਆਲੀਫਿਕੇਸ਼ਨ ਘੱਟ ਸੀ? ਇਹਨਾਂ ਨਾਲੋਂ ਚੌਥਾ ਹਿੱਸਾ ਤਨਖਾਹਾਂ ਪ੍ਰਾਈਵੇਟ ਸਕੂਲਾਂ 'ਚ ਟੀਚਰਾਂ ਦੀਆਂ, ਚੌਥਾ ਹਿੱਸਾ। ਤੇ ਇਹਨਾਂ ਦੇ ਨਾਲੋਂ ਮੈਂ ਬੜੇ ਮਾਣ ਨਾਲ ਕਹਿੰਦਾ, ਮੈਂ ਉਹਨਾਂ ਟੀਚਰਾਂ ਦੀ ਇੱਜ਼ਤ ਕਰਦਾ, ਉਹ ਵੀ ਰੁਜ਼ਗਾਰ ਕਰਦੇ, ਮਿਹਨਤ ਕਰਦੇ, ਜਿਹੜੇ ਪ੍ਰਾਈਵੇਟ ਸਕੂਲਾਂ ਪੜ੍ਹਾਉਂਦੇ ਆ, ਮੈਂ ਉਹਨਾਂ ਦੀ ਇੱਜ਼ਤ ਕਰਦਾ। ਲੇਕਿਨ ਮੈਂ ਬੜੇ ਮਾਣ ਨਾਲ ਕਹਿੰਦਾ, ਜਿੰਨੀ ਇਹਨਾਂ ਦੀ ਕੁਆਲੀਫਿਕੇਸ਼ਨ ਆ, ਉਹਨਾਂ ਦੀ ਕੁਆਲੀਫਿਕੇਸ਼ਨ ਹੈ। ਜਿੱਥੇ ਵਰਦੀ ਫ੍ਰੀ ਮਿਲਦੀ ਹੋਵੇ, ਕਿਤਾਬਾਂ ਫ੍ਰੀ ਹੋਣ, ਵਜ਼ੀਫਾ ਹੋਵੇ, ਦੁਪਹਿਰ ਦਾ ਖਾਣਾ ਹੋਵੇ, ਟੀਚਰ ਕੁਆਲੀਫਾਈਡ ਹੋਣ, ਉੱਥੇ ਬੱਚੇ ਕਿਉਂ ਨਹੀਂ ਜਾਂਦੇ ਬਾਈ? ਇਸ ਕਰਕੇ ਨਹੀਂ ਜਾਂਦੇ ਕਿਉਂਕਿ ਆਪਾਂ ਲੀਡਰ ਉਹ ਚੁਣ ਲਏ ਸੀ ਜਿਨ੍ਹਾਂ ਨੇ ਸਕੂਲ ਹੀ ਆਪਦੇ ਬਣਾ ਲਏ, ਹਸਪਤਾਲ ਆਪਦੇ ਬਣਾ ਲਏ। ਹੁਣ ਤੁਸੀਂ ਸਹੀ ਸਰਕਾਰ ਚੁਣੀ ਹੈ, ਆਉਂਦੇ ਹੀ ਸਰਕਾਰ ਨੇ ਐਸਾ ਸਿਸਟਮ ਬਣਾਤਾ ਵੀ ਮੈਂ ਬੜੇ ਮਾਣ ਨਾਲ ਕਹਿੰਦਾ ਹਿੰਦੁਸਤਾਨ ਦਾ ਸਭ ਤੋਂ ਵੱਡਾ ਟੈਸਟ ਹੈ JEE test. ਪਿਛਲੇ ਸਾਲ 199 ਵਿਦਿਆਰਥੀਆਂ ਨੇ, ਜਿਹੜੇ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਸੀ, ਉਹਨਾਂ ਨੇ JEE test pass ਕੀਤਾ। ਆਹ ਬਦਲਾਅ, ਇਹਨੂੰ ਬਦਲਾਅ ਕਹਿੰਦੇ ਆ।
ਲੋਕਾਂ ਨੇ ਵੇਖਿਆ ਵੀ ਪੜ੍ਹਾਈ ਹੁਣ ਚੰਗੀ ਹੋਣ ਲੱਗ ਪਈ ਹੈ। ਪਿਛਲੇ ਸਾਲ 9000 ਬੱਚੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ 'ਚ ਦਾਖਲ ਹੋਏ ਆ। ਇਹ ਹੈ ਬਦਲਾਅ, ਇਹ ਤੁਹਾਡੀ ਸਰਕਾਰ ਕੰਮ ਕਰ ਰਹੀ ਹੈ। ਇਹ ਪਹਿਲਾਂ ਜਦੋਂ ਨਵੀਂ ਸਰਕਾਰ ਬਣਦੀ, ਲੀਡਰ ਬਾਹਰ ਜਾਂਦੇ ਸੀ ਨਾ, ਕਹਿੰਦੇ ਜੀ ਸਿੱਖਿਆ ਮੰਤਰੀ ਸਿੰਗਾਪੁਰ ਚੱਲਿਆ, ਫਿਨਲੈਂਡ ਚੱਲਿਆ, ਉੱਥੋਂ ਦਾ ਸਕੂਲਾਂ ਦਾ ਸਿਸਟਮ ਪੜ੍ਹਨ ਵਾਸਤੇ, ਸਟੱਡੀ ਕਰਨ ਵਾਸਤੇ। ਮੰਤਰੀ ਭਾਵੇਂ ਅਨਪੜ੍ਹ ਹੀ ਹੁੰਦਾ ਸੀ। ਇਹ ਗੱਲ ਸਹੀ ਹੈ ਕਿ ਗਲਤ ਆ? ਲੇਕਿਨ ਤੁਹਾਡੀ ਸਰਕਾਰ ਨੇ, ਜਿਹਨੂੰ ਆ ਮੇਰੀਆਂ ਮਾਤਾਵਾਂ ਭੈਣਾਂ ਨੇ ਬਣਾਇਆ, ਤੁਸੀਂ ਬਣਾਇਆ, ਦਸਾਂ ਨੌਂ ਦੀ ਕਿਰਤ ਕਰਨ ਵਾਲਿਆਂ ਨੇ ਬਣਾਇਆ, ਜਿਨ੍ਹਾਂ ਨੂੰ ਸਿਆਲ 'ਚ ਵੀ ਮੁੜਕਾ ਆਉਂਦਾ ਉਹਨਾਂ ਨੇ ਬਣਾਇਆ ਇਸ ਝਾੜੂ ਵਾਲੀ ਸਰਕਾਰ ਨੂੰ। ਇਹ ਸਰਕਾਰ ਨੇ ਆਉਂਦਿਆਂ ਹੀ, ਮਤਲਬ ਮੈਨੂੰ ਮਾਣ ਹੁੰਦਾ ਇਸ ਗੱਲ ਕਰਨ ਤੇ, 234 ਪ੍ਰਿੰਸੀਪਲ ਤੇ 144 ਪ੍ਰਾਇਮਰੀ ਅਧਿਆਪਕ ਉਹਨਾਂ ਨੂੰ ਸਿੰਗਾਪੁਰ ਭੇਜਿਆ, ਫਿਨਲੈਂਡ ਭੇਜਿਆ ਤਾਂ ਕਿ ਉੱਥੇ ਸਟੱਡੀ ਕਰਕੇ ਆਓ ਬਈ ਉਹ ਦੇਸ਼ ਕਿਵੇਂ ਅੱਗੇ ਲੰਘ ਗਏ, ਉੱਥੇ ਪੜ੍ਹਾਈ ਕਿਸ ਤਰ੍ਹਾਂ ਦੀ ਹੈ। 150 ਪ੍ਰਿੰਸੀਪਲ ਤੇ ਹੈਡਮਾਸਟਰ ਅਸੀਂ IIM Ahmedabad ਭੇਜੇ ਤਾਂ ਕਿ ਉੱਥੋਂ ਟੀਚਰ ਨਵੀਂ ਗੱਲ ਸਿੱਖ ਕੇ ਆਉਣ, ਕਿਉਂਕਿ ਟੀਚਰ ਉਹੀ ਚੰਗਾ ਹੁੰਦਾ ਜਿਹੜਾ ਆਪ ਸਿੱਖਦਾ, ਅੱਗੇ ਸਿਖਾਉਂਦਾ ਰਹਿੰਦਾ, ਟੀਚਰ ਉਹੀ ਕਾਮਯਾਬ ਹੁੰਦਾ। ਇੰਡੀਅਨ ਇੰਸਟੀਚਿਊਟ ਆਫ ਸਾਇੰਸ ਉੱਥੇ ਭੇਜੇ ਅਸੀਂ। ਔਰ ਵੱਡੀ ਗੱਲ, ਕਹਿੰਦੇ ਜੀ ਚਾਰ ਤਿੰਨ ਤਿੰਨ ਰਤੇ ਲਾ ਕੇ ਉਦਘਾਟਨ ਕਰੀ ਜਾਂਦੇ ਆ। ਤੁਸੀਂ ਸਾਰੇ ਇਸ ਗੱਲ ਦੇ ਗਵਾਹ ਹੋ, ਕੀ ਹਾਲ ਸੀ ਜੀ ਇਸ ਸਕੂਲ ਦੀ ਚਾਰ ਦੀਵਾਰੀ ਦਾ? ਕੀ ਹਾਲ ਸੀ ਦੱਸੋ? ਹੈ ਨਹੀਂ ਸੀ ਨਾ? ਬੁਰਾ ਹਾਲ ਸੀ ਨਾ? ਆਪਾਂ ਤਾਂ ਆਉਂਦੇ ਰਹੇ ਇੱਥੇ। ਯਾਰ ਜਿਹੜੇ ਘਰ ਦੀ ਚਾਰ ਦੀਵਾਰੀ ਨਹੀਂ, ਉਹ ਕੋਈ ਘਰ ਆ? ਜਦੋਂ ਮਰਜ਼ੀ ਚੋਰ ਵੜ ਜੇ, ਜਦੋਂ ਮਰਜ਼ੀ ਕੋਈ ਜਾਨਵਰ ਆ ਜੇ, ਹਲਕਾ ਕੁੱਤਾ ਹੀ ਆ ਜੇ, ਬੱਚਿਆਂ ਨਾਲੋਂ ਕੀਮਤੀ ਕੀ ਹੈ ਸਾਡੇ ਵਾਸਤੇ? ਅਸੀਂ ਚਾਰ ਦੀਵਾਰੀਆਂ ਕੀਤੀਆਂ, ਕਹਿੰਦੇ ਤਿੰਨ ਤਿੰਨ ਰੱਤੇ ਲਾਤੇ। ਉਹ ਯਾਰ ਜਿੱਥੇ ਤਿੰਨ ਦੀ ਲੋੜ ਆ ਤਿੰਨ ਹੀ ਲਾਵਾਂਗੇ, ਅਸੀਂ ਕਿਹੜਾ ਪੈਸੇ ਖਾਣੇ ਵੀ ਛੇ ਲਾ ਕੇ। ਤੁਹਾਡੇ ਵੇਲੇ ਤਾਂ ਸੜਕਾਂ ਬਣ ਗਈਆਂ, ਅਸੀਂ ਸੜਕਾਂ ਬਣਾਈਆਂ, ਉਹ ਹਜ਼ਾਰਾਂ ਕਿਲੋਮੀਟਰ ਸੜਕ ਹੀ ਹੈ ਨਹੀਂ, ਕਾਗਜ਼ਾਂ 'ਚ ਹੀ ਬਣਾ ਕੇ ਪਤੰਦਰ ਚੱਕ ਕੇ ਫੱਟੇ। ਤੁਹਾਡੇ ਵਾਲੇ ਕੰਮ ਨਹੀਂ ਅਸੀਂ ਕਰਦੇ। ਕਮਾਲ ਦੀ ਗੱਲ ਹੈ। ਫੇਰ ਟੀਚਰ ਭਰਤੀ ਕੀਤੇ, ਇਹਨਾਂ ਨੇ ਵੀ ਕੀਤੇ, ਆਪਾਂ ਵੀ ਕੀਤੇ ਸੀ। ਉਹ ਯਾਰ ਟੀਚਰ ਵਿਚਾਰਾ ਜਿਹਨੂੰ ਆਪਦੀ ਰੋਟੀ ਦਾ ਹੀ ਫਿਕਰ ਹੈ, ਉਹ ਕਿਵੇਂ ਪੜ੍ਹਾਊਗਾ? ਤੁਹਾਡੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਝਾੜੂ ਵਾਲੀ ਸਰਕਾਰ ਨੇ 12,316 ਅਧਿਆਪਕ ਜਿਹੜੇ ਇਹਨਾਂ ਨੇ ਕੱਚੇ ਰੱਖੇ ਸੀ, ਆਪਾਂ ਪੱਕੇ ਕੀਤੇ ਤਾਂ ਕਿ ਬੱਚਿਆਂ ਨੂੰ ਚੰਗੀ ਤਰ੍ਹਾਂ ਪੜ੍ਹਾਉਣ। ਤਨਖਾਹਾਂ ਉਹਨਾਂ ਦੀਆਂ ਦੁੱਗਣੀਆਂ ਕੀਤੀਆਂ ਤਾਂ ਕਿ ਬੱਚਿਆਂ ਨੂੰ ਚੰਗੀ ਤਰ੍ਹਾਂ ਪੜ੍ਹਾਉਣ। 10,487 ਨਵੇਂ ਅਧਿਆਪਕ ਭਰਤੀ ਕੀਤੇ। ਇੱਥੇ ਵੀ ਕੋਈ ਆਇਆ ਨਵਾਂ? ਇੱਥੇ ਨਹੀਂ ਆਇਆ। 10,487 ਨਾਲ ਦੇ ਸਕੂਲ 10,000 ਨਵੇਂ ਅਧਿਆਪਕ ਭਰਤੀ ਕੀਤੇ।
ਨਾਲ ਦੇ ਸਕੂਲ 'ਚ।
52,000 ਭਰਤੀਆਂ ਕੀਤੀਆਂ ਬਾਈ ਜੀ 3 ਸਾਲਾਂ 'ਚ। ਭਰਤੀਆਂ ਪਹਿਲਾਂ ਵੀ ਹੁੰਦੀਆਂ ਸੀ ਸਰਪੰਚ ਸਾਹਿਬ, ਤੁਹਾਨੂੰ ਤਾਂ ਪਤਾ ਹੀ ਆ। ਪਿਛਲੇ 6 ਮਹੀਨੇ, 3-4 ਮਹੀਨੇ ਸ਼ੁਰੂ ਕਰ ਦਿੰਦੇ, ਉਦੋਂ ਐਡਵਰਟਾਈਜ਼ ਕੱਢਦੇ ਸੀ, ਮੁੜ ਕੇ ਬੋਹੜ ਥੱਲੇ ਮੇਲਾ ਲੱਗਦਾ ਹੁੰਦਾ ਸੀ ਤੇ ਨਾਂ ਲਿਖਾਉਂਦੇ ਸੀ, ਬਾਈ ਮੇਰਾ ਵੀ ਪਵਾ ਦੀਂ, ਮੇਰਾ ਵੀ ਪਵਾ ਦੀਂ, ਮੇਰਾ ਵੀ ਪਵਾ ਦੀਂ। ਐਵੇਂ ਸੀ ਗੱਲ। ਤੇ ਜਦੋਂ ਨੂੰ ਭਰਤੀ ਨੇੜੇ ਹੋਣ ਤੇ ਆਉਂਦੇ, ਉਦੋਂ ਕਹਿੰਦੇ ਕੋਡ ਲੱਗ ਗਿਆ। ਜੇ ਗਲਤ ਗੱਲ ਹੈ ਤਾਂ ਮੈਨੂੰ ਟੋਕ ਦਿਓ। ਇਹ ਪਹਿਲੀ ਸਰਕਾਰ ਹੈ ਜਿਹਨੇ ਬਣਦਿਆਂ ਸਾਰ ਭਰਤੀਆਂ ਕਰਨੀਆਂ ਸ਼ੁਰੂ ਕਰਤੀਆਂ। ਤੇ ਮੈਂ ਹਿੱਕ ਠੋਕ ਕੇ ਕਹਿਣਾ, ਗੁਰੂ ਸਾਹਿਬ ਨੇ ਐਡੀ ਕਿਰਪਾ ਕੀਤੀ ਆ, 52,000 ਦੇ ਵਿੱਚੋਂ 52,000 ਬੱਚੇ, ਕੋਈ ਇੱਕ ਬੱਚਾ ਇਹ ਨਹੀਂ ਕਹਿ ਸਕਦਾ ਮੈਥੋਂ ਪੈਸੇ ਮੰਗੇ ਕਿਸੇ ਨੇ। ਕੋਈ ਇੱਕ ਬੱਚਾ ਇਹ ਨਹੀਂ ਕਹਿ ਸਕਦਾ ਵੀ ਮੈਂ ਸਿਫਾਰਿਸ਼ ਨਾਲ ਭਰਤੀ ਹੋਇਆ। ਹੁਣ ਮਾਂ-ਬਾਪ ਦਾ ਵੀ ਪੜ੍ਹਾਉਣ ਨੂੰ ਜੀ ਕਰਦਾ, ਬੱਚੇ ਦਾ ਵੀ ਪੜ੍ਹਨ ਨੂੰ ਜੀ ਕਰਦਾ ਵੀ ਜੇ ਮੈਂ ਵਧੀਆ ਨੰਬਰ ਲੈ ਆਇਆ ਤੇ ਮੈਨੂੰ ਨੌਕਰੀ ਮਿਲੂ ਮਿਲੂ। ਪਹਿਲਾਂ ਇਸ ਕਰਕੇ ਨਹੀਂ ਪੜ੍ਹਦੇ ਸੀ, ਇਸ ਕਰਕੇ ਨਹੀਂ ਪੜ੍ਹਾਉਂਦੇ ਸੀ, ਉਹ ਕਹਿੰਦੇ ਸਾਡੇ ਕੋਲ ਕਿਹੜਾ 4 ਕਿੱਲੇ ਵਾਧੂ ਜਿਹੜੇ ਵੇਚ ਕੇ ਅਸੀਂ ਨੌਕਰੀ ਲੈ ਜਾਂਗੇ। ਸੋ ਇਹ ਆ ਬਦਲਾਅ। ਬਾਕੀ ਵੱਡੀ ਗੱਲ ਇਹ ਆ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹ ਕਲਗੀਧਰ ਪਾਤਸ਼ਾਹ ਨੇ ਆਪਦਾ ਪਿਓ ਵਾਰਿਆ ਆਪਣੇ ਵਾਸਤੇ, ਮਾਂ ਵਾਰੀ, ਚਾਰ ਸਾਹਿਬਜ਼ਾਦੇ ਵਾਰੇ, ਸਰਬੰਸ ਦਾਨ ਕੀਤਾ। ਉਹਨੇ ਇਸ ਕਰਕੇ ਨਹੀਂ ਕੀਤਾ ਸੀ ਵੀ ਅਸੀਂ ਨੌਕਰੀਆਂ ਕਰਦੇ ਫਿਰੀਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਸੀ, "ਇਨ ਗਰੀਬ ਸਿੱਖੋਂ ਕੋ ਦੇਊਂ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ।" ਸਾਨੂੰ ਰਾਜੇ ਬਣਾਉਣ ਵਾਸਤੇ ਕੀਤਾ ਸੀ। ਅਸੀਂ ਮੈਂਟਰਸ਼ਿਪ ਪ੍ਰੋਗਰਾਮ ਚਾਲੂ ਕੀਤਾ, ਜਿਹਦੇ 'ਚ ਬੱਚਿਆਂ ਨੂੰ ਪੜ੍ਹਾ ਕੇ ਰਾਜੇ ਬਣਾਉਣਾ। ਰਾਜੇ ਬਣਨ ਵਾਸਤੇ ਇਲੈਕਸ਼ਨ ਵੀ ਲੜ ਸਕਦੇ ਹੋ ਪੁੱਤ ਤੁਸੀਂ, ਮੈਨੂੰ ਹੀ ਪੰਗਾ ਪਾਓਗੇ। IAS ਬਣ ਸਕਦੇ ਹੋ, IPS ਬਣ ਸਕਦੇ ਹੋ, ਕਿਉਂਕਿ ਰਾਜ ਕਰਨ ਦਾ ਉਹ ਤਰੀਕਾ ਵਧੀਆ। ਆਪਣੇ ਬੱਚਿਆਂ 'ਚ ਹਰ ਤਰ੍ਹਾਂ ਦੀ ਕਾਬਲੀਅਤ ਹੈ, ਸਿਰਫ ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਸੀ ਬਣਨਾ ਕਿਵੇਂ ਆ। ਉਹਦੇ ਵਾਸਤੇ ਜਿਹੜੇ ਆਪਣੇ DC ਲੱਗੇ ਆ, SSP ਲੱਗੇ ਆ, IAS ਲੱਗੇ ਆ, IPS ਲੱਗੇ ਆ, ਉਹ ਸਕੂਲਾਂ ਜਾ ਕੇ ਬੱਚਿਆਂ ਨੂੰ ਦੱਸ ਕੇ ਜਾਇਆ ਕਰਨਗੇ ਵੀ ਰਾਜ ਕਿਵੇਂ ਕਰਨਾ, IAS ਕਿਵੇਂ ਬਣਨਾ, IPS ਕਿਵੇਂ ਬਣਨਾ। ਇਹ ਆ ਬਦਲਾਅ, ਇਹ ਬਦਲਾਅ ਲੈ ਕੇ ਆਏ। ਬਾਕੀ ਕਈ ਕਹਿੰਦੇ ਆ, ਤੁਸੀਂ ਕਿਸਾਨੀ ਵਾਸਤੇ ਕੀ ਕੀਤਾ? ਆਹ ਜਿਹੜੀਆਂ ਪਾਈਪਾਂ ਪਵਾਈਆਂ ਆਪਾਂ, ਇਹ ਮੋਦੀ ਵਾਸਤੇ ਪਵਾਈਆਂ ਹੈਂ? ਕਮਾਲ ਦੀ ਗੱਲ ਹੈ। 4000 ਕਰੋੜ ਰੁਪਏ ਖਰਚ ਕੇ 79 ਜਿਹੜੀਆਂ ਨਹਿਰਾਂ ਬੰਦ ਹੋ ਗਈਆਂ ਸੀ, ਉਹ ਦੁਬਾਰਾ ਚਲਾਈਆਂ। ਇਹ ਕਿਹਦਾ ਫਾਇਦਾ? ਪੰਜਾਬ ਦਾ ਫਾਇਦਾ। 1600 ਕਿਲੋਮੀਟਰ ਲੰਬੇ ਖਾਲਾਂ ਨੂੰ ਦੁਬਾਰਾ, ਜਿਹੜੇ ਬੰਦ ਹੋ ਗਏ ਸੀ, ਦੱਬ ਲਏ ਸੀ ਲੋਕਾਂ ਨੇ, ਉਹ ਦੁਬਾਰਾ ਖਾਲ ਬਣਾਏ ਤਾਂ ਕਿ ਪੰਜਾਬ ਦੀ ਉਮਰ ਲੰਬੀ ਹੋਵੇ। ਜੇ ਆਪਾਂ ਐਂ ਪਾਣੀ ਥੱਲਿਓਂ ਕੱਢੀ ਗਏ ਤੇ ਪੰਜਾਬ ਮਾਰੂਥਲ ਬਣ ਜਾਣਾ ਕਿਸੇ ਦਿਨ।
893 ਕਰੋੜ ਰੁਪਏ ਦੀ ਲਾਗਤ ਨਾਲ 2600 ਕਿਲੋਮੀਟਰ ਨਹਿਰੀ ਖਾਲ ਤੇ ਜ਼ਮੀਨ ਦੋਜ਼ ਪਾਈਪਾਂ ਪਾਈਆਂ ਜਾਣਗੀਆਂ ਅਗਲੇ ਸਾਲ ਵਾਸਤੇ 1037 ਮੋਗਿਆਂ ਦੇ ਵਿੱਚ। ਇਹ ਅਸੀਂ ਕਿਸਾਨੀ ਲਈ ਕਰ ਰਹੇ ਹਾਂ ਬਾਈ, ਛੋਟੇ ਮਜ਼ਦੂਰਾਂ ਲਈ ਕਰ ਰਹੇ ਹਾਂ ਅਸੀਂ। ਕੋਟਕਪੂਰੇ ਵਿੱਚ ਹੀ ਮਨਰੇਗਾ ਰਾਹੀਂ 22 ਕਿਲੋਮੀਟਰ ਨਹਿਰੀ ਖਾਲ 5 ਕਰੋੜ ਦੀ ਲਾਗਤ ਨਾਲ ਬਣਨਗੇ ਆਪਣੇ, ਤੇ ਸਿੰਚਾਈ ਵਿਭਾਗ ਵੱਲੋਂ 12 ਕਿਲੋਮੀਟਰ ਹੋਰ ਖਾਲ ਬਣਾਉਂਗਾ, ਉਹ 2.25 ਕਰੋੜ ਰੁਪਏ ਲੱਗਣਗਾ। 7.25 ਕਰੋੜ ਰੁਪਏ ਦੇ ਇਕੱਲੇ ਖਾਲ ਹੀ ਬਣਾਉਣੇ ਆ। ਇਹ ਕਿਸਾਨੀ ਵਾਸਤੇ ਕੀਤੇ ਕੰਮ ਹੈ। ਅੱਛਾ, ਜਿਹੜੀ ਬਿਜਲੀ ਦਿੱਤੀ ਆ, ਰਾਤ ਨੂੰ ਕਿਸੇ ਨੂੰ ਜਾਗਣਾ ਪਿਆ? ਆਖੇ ਕਹਿੰਦੇ ਕਿਸਾਨਾਂ ਦੀ ਦੁਸ਼ਮਣ ਆ ਇਹ। ਕਮਾਲ ਦੀ ਗੱਲ ਆ ਯਾਰ, ਜਿਹੜੇ 2-2 ਲੱਖ ਰੁਪਈਆ ਇਕੱਲਾ ਟਰਾਂਸਫਾਰਮਰ ਚੁਕਾਉਣ ਦਾ ਲੈਂਦੇ ਸੀ, ਉਹ ਮਿੱਤਰ ਸੀ ਇਹਨਾਂ ਦੇ। ਕਮਾਲ, ਮੁੜ ਕੇ ਬਿਜਲੀ ਆਉਂਦੀ ਨਹੀਂ ਸੀ, ਉਹ ਬੈਟਰੀ ਲੈ ਕੇ ਰਾਤ ਨੂੰ ਤੁਰੇ ਫਿਰਦੇ ਸੀ। 600 ਯੂਨਿਟ ਬਿਜਲੀ ਫ੍ਰੀ ਦਿੱਤੀ ਸਾਰਿਆਂ ਨੂੰ, ਕੋਈ ਦਵੈਤ ਨਹੀਂ ਕੀਤਾ। ਪਹਿਲਾਂ 10-10 ਰੁਪਏ ਸੈਂਕੜੇ ਤੇ ਪੈਸੇ ਲੈਣੇ ਪੈਂਦੇ ਸੀ ਬਿਜਲੀ ਦਾ ਬਿੱਲ ਭਰਨ ਵਾਸਤੇ। ਇਹ ਯਾਰ ਆਮ ਲੋਕਾਂ ਦੀ ਸਰਕਾਰ ਆ, ਤੁਸੀਂ ਬਣਾਇਆ, ਤੁਹਾਡਾ ਮੋੜ ਦੇਣਾ ਦੇ ਨਹੀਂ ਸਕਦੇ ਅਸੀਂ, ਤੁਹਾਡੇ ਲਈ ਕਰਨਾ ਹੈ ਸਾਰਾ। ਅੱਛਾ, ਹੁਣ ਉਹ ਦੱਸੋ ਵੀ ਜਦੋਂ ਆਪਾਂ ਮੰਡੀ ਜਾਂਦੇ ਸੀ, ਟਾਈਮ ਥੋੜਾ ਹੁੰਦਾ ਸੀ, ਉਹ ਮੇਰੇ ਕੋਲ ਮੀਟਰ ਜਿਹਾ ਲੈ ਕੇ ਦਾਲੇ ਹੋਏ ਸੀ, ਕਹਿੰਦੇ ਮੋਇਸਚਰ ਆ। ਆ 1 ਤਰੀਕ ਵਾਲਾ ਪ੍ਰੋਗਰਾਮ ਠੀਕ ਆ, ਵਧੀਆ ਟਾਈਮ ਹੋ ਗਿਆ ਨਾ, ਲੇਬਰ ਦੀ ਕੋਈ ਲੋੜ ਹੈ ਤੇ ਅਸੀਂ ਸੌਖੇ ਕੀਤਾ। ਚਲੋ ਹੋਰ ਗੱਲਾਂ ਦੱਸੋ ਯਾਰ, ਜਦੋਂ ਕੋਰਟ ਲੈ ਕੇ ਜਾਂਦੇ ਸੀ ਆਪਾਂ ਫਸਲ, ਤੇ ਉੱਥੇ ਚੋਰੀ ਹੁੰਦੀ ਸੀ ਕਿ ਨਹੀਂ ਹੁੰਦੀ ਸੀ? 40 ਸਾਲ ਹੋ ਗਏ, ਉੱਥੇ ਚੋਰ ਨਾਲ ਹੀ ਬੈਠੇ ਸੀ ਬਾਹਰ, ਉਹਨਾਂ ਨੇ ਵੋਟਾਂ ਬਣਾ ਦਿੱਤੀਆਂ, ਵੋਟਾਂ। ਮੈਨੂੰ ਪਤਾ ਕਿਸਾਨ ਦਾ ਕੀ ਦਰਦ ਆ, ਮਜ਼ਦੂਰ ਦਾ ਕੀ ਦਰਦ ਆ, ਵਿਚਾਲੇ ਤੋਲਿਆਂ ਦਾ ਕੀ ਦਰਦ ਆ, ਜਿਨ੍ਹਾਂ ਦੀ ਬੋਰੀਆਂ ਚੋਰੀ ਹੋ ਜਾਂਦੀਆਂ, ਆਪਦੇ ਉਹ ਪੈਸੇ 'ਚ ਭਰਨੇ ਪੈਂਦੇ ਸੀ। ਮੈਂ ਕਿਹਾ ਚੱਕੋ ਇਹਨੂੰ, ਕਹਿੰਦੇ ਨਹੀਂ ਰੌਲਾ ਪੈ ਜੂ। ਮੈਂ ਕਿਹਾ ਜੋ ਪੈਂਦਾ ਪੈ ਜੇ, ਜਿਹੜੀ ਡਿਊਟੀ ਮੇਰੀ ਲੱਗੀ ਮੈਂ ਤਾਂ ਉਹ ਕਰਨਾ। ਚੁਕਾ ਤਾ ਕਿ ਨਹੀਂ? ਸੋ ਇਹ ਉਸ ਕਰਕੇ ਹੋਇਆ ਕਿਉਂਕਿ ਤੁਸੀਂ ਮੇਰੀ ਪਿੱਠ ਤੇ ਖੜੇ ਹੋ। ਜੇ ਮੈਨੂੰ ਇਹ ਹੋਵੇ ਵੀ ਭਾਈ ਇਹਨਾਂ ਨੇ ਕਿਹੜਾ ਮੰਨਣਾ, ਫੇਰ ਨਹੀਂ ਕੋਈ ਕਰ ਸਕਦਾ। ਸੋ ਖੇਤੀ ਦੇ ਬਜਟ ਵਿੱਚ ਫਸਲੀ ਵਿਭਿੰਨਤਾ ਵਾਸਤੇ 1000 ਕਰੋੜ ਰੁਪਏ ਵੱਧ ਰੱਖਿਆ। ਕਣਕ ਦੇ ਹੁਣ ਸੀਜ਼ਨ 'ਚ ਕੋਈ ਪ੍ਰੋਬਲਮ ਆਈ? ਝੋਨੇ ਦੇ ਸੀਜ਼ਨ 'ਚ ਵੀ ਸਭ ਤੋਂ ਪਹਿਲਾਂ ਜੇ ਲਿਫਟਿੰਗ ਹੋਈ ਤੇ ਕੋਟਕਪੂਰੇ ਹੋਈ। ਤੁਹਾਡਾ ਆਸ਼ੀਰਵਾਦ ਆ, ਇਨਹੀ ਕੀ ਕਿਰਪਾ ਤੇ ਸਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋੜ ਪਰੇ। ਬਾਕੀ ਇਸੇ ਤਰੀਕੇ ਨਾਲ ਸੇਵਾ ਦੇ ਕਾਰਜ ਜਾਰੀ ਰਹਿਣਗੇ। ਮਾਤਾ ਜੀ, ਬੱਚਿਆਂ ਨੂੰ ਰਾਜੇ ਬਣਾਉਣਾ ਮੈਂ ਬਸ। ਇੱਥੇ ਕੋਈ ਮੋਟਰ ਦੀ ਕੋਈ ਪ੍ਰੋਬਲਮ ਹੈ, ਉਹ ਤੁਹਾਨੂੰ ਗੂਗਲ ਸ਼ੀਟ ਆਊਗੀ ਜੀ, ਲਿਖ ਕੇ ਭਰ ਦਿਓ, ਸਾਰਾ ਕੁਝ ਕਰਾ ਦਿਆਂਗੇ। ਸੋ ਮੈਂ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰਿਆਂ ਨੇ ਸਮਾਂ ਕੱਢਿਆ, ਆਪਾਂ ਸਾਰੇ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।